ਤੋਰੀ ਦਾ ਜਿਹੜਾ ਮਾਡਲ ਸੀ ਉਹਦੇ ਵਿੱਚ ਹਲੋ ਫੂਡ ਦਾ ਜਿਹੜਾ ਸਟੋਰ ਉਹਦੇ ਵਿੱਚ ਤਿੰਨ ਮੁੰਡਿਆਂ ਨੇ ਮੋਟਰਸਾਈਕਲ ਤੇ ਆਏ ਤੇ 32000 ਰੁਪਏ ਉੱਪਰ ਲੈ ਗਏ ਗਨ ਬੈਂਕ ਤੇ ਉਸੇ ਟਾਈਮ ਤੋਂ ਹੀ ਸਾਡੇ ਐਸਐਸਪੀ ਸਾਹਿਬ ਦੀ ਕ੍ਰੈਕਸ਼ਨ ਪਤਾ ਉਹ ਡੀਐਸਪੀ ਸਾਹਿਬ ਤੇ ਕੋਲ ਸਾਡੀਆਂ ਟੀਮਾਂ ਲੱਗੀਆਂ ਜੀ ਸੀਸੀਟੀਵੀ ਕੈਮਰੇ ਦੇਖ ਕੇ ਟੈਕਨੀਕਲ ਤਰੀਕੇ ਨਾਲ ਦੇਖਿਆ ਜੀ ਉਦੇ ਵਿੱਚ ਜਿਹੜੇ ਹੈਲੋ ਫੂਡ ਵਾਲੇ ਦੋ ਵਰਕਰ ਨੇ ਇੱਕ ਤਾਂ ਹੈਗਾ ਜੀ ਅਜੀਪਾਲ ਸਿੰਘ ਅਜੀ ਤੇ ਦੂਸਰਾ ਪਰਮਜੀਤ ਸਿੰਘ ਪਰਮਸੀ ਉਹ ਕਾਫੀ ਧੰਮੇ ਸਮੇਂ ਦੇ ਇਥੇ ਕੰਮ ਕਰਦੇ ਆ ਉਹਨਾਂ ਨੇ ਹੀ ਆਪਣੇ ਚਾਚੇ ਤਾਏ ਦੇ ਪੁੱਤ ਭਰਾਵਾਂ ਨੂੰ ਕਹਿ ਕੇ ਵਾਰਦਾਤ ਕਰਾਈ ਆ ਤੇ ਜਿਹਦੇ ਵਿੱਚ ਅੱਗੇ ਖੜੇ ਹੋਏ ਨੇ ਅਜੀਪਾਲ ਤੇ ਪਰਮਜੀਤ ਖੜੇ ਗਏ ਨੇ ਉਹ ਉਹ ਅੱਗੇ ਇਹਨਾਂ ਦੇ ਚਾਚੇ ਤਾਏ ਦੇ ਪੁੱਤੂਰਾ ਸ਼ਨਜੀਤ ਸ਼ਨੀ ਤੇ ਰਾਣਾ ਮਨਪ੍ਰੀਤ ਇਹ ਰਸਟ ਹੋ ਚੁੱਕੇ ਆ ਦੋ ਇਹਨਾਂ ਨੂੰ ਪਿਸਤਲ ਰਾਤ ਹੋਇਆ ਤੇ ਕੈਸ਼ ਵੀ ਪ੍ਰਾਪਤ ਹੋਇਆ ਹੈ ਇੱਕ ਵਾਲੇ ਪਕੌੜਾ ਵਾਜੀ ਉਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ ਇਹ ਸਾਡਾ ਇਹ ਕੇਸ ਜਿਹੜਾ ਹੈ ਫਰੀਵ ਅਸੀਂ 48 ਘੰਟੇ ਦੇ ਵਿੱਚ ਹੀ ਕੇਸ ਕਰ ਲਿਆ ਜੀ ਤੇ ਚਾਰ ਦੋਸ਼ੀ ਫੜੇ ਜਾ ਚੁੱਕੇ ਆ ਜਿਹੜਾ ਕਿ ਇੱਕ ਰੇਂਦਾ ਉਹ ਵੀ ਜਲਦ ਫੜੇ ਫੜਾਇਆ ਜਾਊਗਾ ਤੇ ਸਾਡੀ ਜੰਡਿਆਲੇ ਸ਼ਹਿਰ ਦੇ ਵਿੱਚ ਸ਼ਕਤੀ ਦੇ ਨਾਲ ਕਾਹਲੀ ਹੋਊਗੀ ਪੁਲਿਸ ਦਾ ਕੋਈ ਚੋਰ ਅਚੱਕਾ ਜਾਂ ਅਜਿਹਾ ਬੰਦਾ ਬਖਸ਼ਿਆ ਨਹੀਂ ਕੋਈ ਆਪ ਕਿਸ ਤਰ੍ਹਾਂ ਜਿਹੜੇ ਆ ਨਾ ਕੋਈ ਮਖਮਾਇਤ ਤੇ ਕਿਵੇਂ ਇਹ ਨਾਲ ਦੇ ਹੋਰ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਉਹ ਦੇਖ ਰਹੇ ਹਾਲੇ ਕਿ ਕਿੱਥੋਂ ਲੈ ਕੇ ਆਏ ਕੀ ਹੋਇਆ ਤੇ ਉਹਨੂੰ ਥੋਰੋਲੀ ਸਾਰਾ ਜੱਜਿਆ ਜਰੂਰ ਦਾ ਤੇ ਇਹ ਬੰਦੇ ਅਰੈਸਟ ਨੇ ਜੀ ਤੇ ਹੋਰ ਵੀ ਅਸੀਂ ਇਹਨੂੰ ਡੀਪਲੀ ਦੇਖਾਂਗੇ ਕਿ ਕਿੱਥੇ ਕਿੱਥੇ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਕੀਤੀਆਂ ਹੋਣਾਂ ਦੇ ਬਾਰੇ ਡਿਮਾਂਡ ਲੈ ਕੇ ਦੇਖੋ ਵੇਖਿਆ ਜਾ ਰਿਹਾ ਕਿ ਇੱਕ ਨੌਜਵਾਨ ਦੇ ਜਿਹੜੀ ਆ ਸੱਟ ਵੀ ਲੱਗੀ ਹੋਦਾ ਤੇ ਉੱਪਰ ਸੱਟ ਲੱਗੀ ਉਹ ਕੀ ਕਾਰਨ ਕੀ ਹੈਗਾ ਸੱਟ ਲੱਗਣ ਦੀ ਸਾਡੀਆਂ ਪੁਲਿਸ ਟੀਮਾਂ ਜਦੋਂ ਇਹਨਾਂ ਦੀ ਅਰੈਸਟ ਲਈ ਨਿਕਲੀਆਂ ਤੇ ਬਾਕੀ ਜੋ ਫੜੇ ਗਏ ਜਿਹੜਾ ਹੈਗਾ ਸੀ ਉਹਨੇ ਆਪਣੇ ਘਰ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਉਥੇ ਤੋਂ ਸੱਤ ਤੋਂ ਚਾਰ ਬਾਰੇ ਕਿਉਂਕਿ ਉਹ ਲੱਤ ਜਿਹੜੀ ਜੋ ਫ੍ਰੈਕਚਰ ਹੋਈ ਹੈ ਉਹ ਦਿੱਤੀ ਆ ਫਿਰ ਨਾਲ ਫਰਸਟ ایڈ ਦੇ ਕੇ ਜੋ ਮੈਡੀਕਲ ਸਹੂਤ ਦਾ ਸਾਡਾ ਫਰਜ਼ ਬਣਦਾ ਜੀ ਉਹ ਦਿੱਤੀ ਆ ਉਹਨੂੰ ਤੇ ਅੱਗੇ ਡਿਊਰਿੰਗ ਰਿਪੋਰਟ ਅਗਲੀ ਕੁਸ਼ਿਸ਼ ਕਰ ਲੈਣਗੇ ਇਸ ਤਰ੍ਹਾਂ ਸੁਿਯੋਗ ਕਰ ਲੈਣਗੇ ਮੈਂ ਇੱਕ ਵਾਅਦਾ ਨਾ ਕਹਿ ਸਕਣਾ ਵੀ 15 ਦੇ ਦਿਨ ਦੇ ਵਿੱਚ ਵਿੱਚ ਕੱਟ ਤੋਂ ਕੱਟ ਅਸੀਂ 35 ਬੰਦੇ ਜਿਹੜੇ ਆ ਵੀਡੀਅਸ ਕ੍ਰਾਈਮ ਡਰਗ ਨਾਲ ਰਿਲੇਟਡ ਚੋਰੀਆਂ ਨਾਲ ਰਿਲੇਟਡ ਫੜ ਲਏ ਆ ਜੀ ਕਿ ਇਹਨਾਂ ਦੇ ਕੋਲੋਂ ਕਾਫੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਰਿਕਵਰੀ ਵੀ ਹੋਈਆਂ ਵਾ ਤੇ ਚੋਰੀਆਂ ਵਾਲੇ ਬੰਦੇ ਵੀ ਸਾਡੇ ਕਾਫੀ بڑے ਨੇ ਤੇ ਔਰ ਇਦਾਂ ਹੀ ਸਾਡੀ ਸ਼ਕਤੀ ਜਰੀ ਹੈ ਦੱਸਿਆ ਗਿਆ ਹੈ ਕਿ ਨਸ਼ੇ ਕਿਦੇ ਮਸਾਕ ਰਹੀਆਂ ਲੜਕੀਆਂ ਮਾਉਂ ਉਮੀ ਇੱਥੇ ਜੰਗਾਲੇ ਵਿੱਚ ਕਈ ਵਾਰ ਦੇਖੀ ਨੀ ਆਵਾ ਕੋਈ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਨਹੀਂ ਦੇਖੋ ਸਾਡਾ ਪਿੱਛੇ ਵੀ ਇਹ ਆਪਰੇਸ਼ਨ ਚੱਲੇ ਆ ਸੀਗਾ ਹੁਣ ਵੀ ਸਾਡਾ ਯਾਰੀ ਆ ਜਿਹੜਾ ਮਸ਼ੀਨ ਨਾਲ ਰਿਲੇਟਡ ਹੈ ਸਾਡੀ ਕੋਸ਼ਿਸ਼ ਆ ਵੀ ਪਬਲਿਕ ਦੇ ਸਹਿਯੋਗ ਨਾਲ ਔਰ ਉਹਨਾਂ ਦੇ ਪੇਰੈਂਟਸ ਦੇ ਸਹਿਯੋਗ ਨਾਲ ਇਹਨਾਂ ਨੂੰ ਐਡਮਿਟ ਕਰਾ ਕੇ ਇਹਨਾਂ ਦਾ ਇਲਾਜ ਕਰਾਈਏ ਤੇ ਪਿੱਛੇ ਵੀ ਜਿਹੜੇ ਉਹ ਅਵਾਰਾ ਗੱਦੀ ਕਰਦੇ ਸੀ 101 109 ਦੇ ਵਿੱਚ ਹੀ ਬੰਦ ਕੀਤੇ ਬੰਦੇ ਬਾਹਰੋਂ ਜਿਹੜੇ ਸਾਡੇ ਇਸ ਜੰਗਿਆਲੇ ਚ ਆਏ ਆ ਜੀ ਔਰ ਇਸੇ ਤਰ੍ਹਾਂ ਹੀ ਸਖਤੀ ਰੱਖੀ ਜਾਊ ਕਿ ਛਾਗ ਅਡਿਕਟਡ ਆ ਅਸੀਂ ਉਹਦਾ ਇਲਾਜ ਕਰਾਉਣ ਨੂੰ ਤਤਪਰ ਆ ਤੇ ਸਾਨੂੰ ਤੁਹਾਡਾ ਤੇ ਉਹਨਾਂ ਦੇ ਪਰਿਵਾਰਾਂ ਦਾ ਸਹਿਯੋਗ